ਠੀਕਰ ਹੋਰ ਦਿਲੀਸ ਸਿਰ ਪ੍ਰਭਪੁਰ ਕੀਆ ਪਇਆਨ। ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ। ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਅਰਜੁਨ ਹਰਿ ਗੋਬਿੰਦ ਨੋ ਸਿਮਰਉ ਸ਼੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਏ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਿਕ ਵਾਲੀਏ ਕੁਲ ਆਲਮ ਸਾਹਿਬ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਤਿਨਾਂ ਨੇ ਮਿਹਰਾਮਤ ਕਰਕੇ ਸੰਧਿਆ ਵੇਲੇ ਦੇ ਦੀਵਾਨ ਦੀ ਹਾਜ਼ਰੀ ਦੇ ਨਾਲ ਨਿਵਾਜਿਆ ਹੈ। ਸਮਾਂ ਹੈ ਗੁਰਮਤਿ ਵਿਚਾਰ ਦਾ, ਗੁਰੂ ਕਿਰਪਾ ਕਰੇ। ਆਓ ਵਿਚਾਰ ਪ੍ਰਾਰੰਭ ਕਰਨ ਤੋਂ ਪਹਿਲਾਂ ਹਾਜ਼ਰੀ ਪਾਤਸ਼ਾਹ ਦੀ ਗੋਦ ਅੰਦਰ ਲਵਾਈਏ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦੀਵਾਨ ਅੰਦਰ ਸਾਰੰਗ ਰਾਗ ਦਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਹੋਇਆ ਸ਼ਬਦ, ਉਸ ਸ਼ਬਦ ਦੀ ਵਿਚਾਰ ਭਾਈ ਸਾਹਿਬ ਜੀ ਪਾਸੋਂ ਸਰਵਣ ਕੀਤੀ ਹੈ। ਹਰ ਬਿਨ ਤੇਰੋ ਕੋ ਨਾ ਸਹਾਈ, ਕਾਕੀ ਮਾਤ ਪਿਤਾ ਸੁਤ ਬਨਤਾ, ਕੋ ਕਾਹੂ ਕੋ ਭਾਈ। ਇੱਕ ਰੱਬ ਤੋਂ ਬਿਨਾਂ, ਇੱਕ ਰੱਬ ਦੇ ਨਾਮ ਤੋਂ ਬਿਨਾਂ, ਉਹਦੀ ਯਾਦ ਤੋਂ ਬਿਨਾਂ ਹੋਰ ਕੋਈ ਵੀ ਮਨੁੱਖ ਦਾ ਸਦੀਵੀ ਤੌਰ ਤੇ ਸਹਾਈ ਨਹੀਂ, ਚਾਹੇ ਉਹ ਮਾਂ ਬਾਪ ਨੇ, ਚਾਹੇ ਭੈਣ ਭਾਈ ਨੇ, ਚਾਹੇ ਸਾਕ ਸੰਬੰਧੀ ਨੇ। ਅੱਜ ਦਾ ਪਾਵਨ ਸ਼ਬਦ ਹਜ਼ੂਰ ਕਿਰਪਾ ਕਰ ਰਹੇ ਨੇ, ਕਹਾ ਮਨ ਵਿਖਿਆ ਸਿਉ ਲਪਟਾਹੀ। ਇਹਦਾ ਭਾਵ ਹੈ, ਹੇ ਮੇਰੇ ਮਨ, ਤੂੰ ਕਿਉਂ ਮਾਇਆ ਦੇ ਨਾਲ, ਵਿਸ਼ੇ ਵਿਕਾਰਾਂ ਦੇ ਨਾਲ ਹੀ ਚਿੰਬੜਿਆ ਰਹਿੰਦਾ ਹੈ? ਯਾ ਜਗ ਮੈਂ ਕੋ ਰਹਿਨ ਨਾ ਪਾਵੈ, ਇੱਕ ਆਵੈ ਇੱਕ ਜਾਹੀ। ਇਸ ਸੰਸਾਰ ਦੇ ਅੰਦਰ ਅੱਜ ਤੱਕ ਕੋਈ ਵੀ ਟਿਕ ਕੇ ਰਹਿ ਨਹੀਂ ਸਕਿਆ, ਕਿਉਂਕਿ ਪਾਤਸ਼ਾਹ ਦੀ ਬਾਣੀ ਦਾ ਫਰਮਾਨ ਆਪਾਂ ਪੜ੍ਹਦੇ ਹਾਂ, ਰਹਿਣ ਨਾ ਪਾਵੈ ਸੁਰ ਨਰ ਦੇਵਾ, ਊਠ ਸਿਧਾਰੇ ਕਰ ਮੁਨ ਜਨ ਸੇਵਾ। ਵੀ ਭਾਵੇਂ ਸੁਰ ਨਰ, ਸੁਰ ਦਾ ਭਾਵ ਹੁੰਦਾ ਦੇਵਤੇ, ਨਰ ਦਾ ਭਾਵ ਹੈ ਮਨੁੱਖ। ਚਾਹੇ ਕੋਈ ਮੁਨੀ ਜਨ ਹੋਣ, ਚਾਹੇ ਕੋਈ ਬੜੇ ਜਪੀ ਤਪੀ ਹੋਣ, ਪਰ ਜਿਹੜਾ ਵੀ ਇਸ ਸੰਸਾਰ ਦੇ ਅੰਦਰ ਆਇਆ, ਉਹਨੇ ਇੱਕ ਨਾ ਇੱਕ ਦਿਨ ਆਪਣੇ ਸਮੇਂ ਦੇ ਅਨੁਸਾਰ ਜਾਣਾ ਹੀ ਜਾਣਾ। ਬਾਦਸ਼ਾਹ ਵਪਾਰੀ ਮਰਨਾ, ਜੋ ਦੀਸੈ ਸੋ ਕਾਲੈ ਖਰਨਾ। ਵੀ ਜੋ ਵੀ ਅੱਖਾਂ ਦੇ ਨਾਲ ਵੇਖਦੇ ਪਏ ਆ, ਇਹ ਸਾਰਾ ਕੁਝ ਹੀ ਨਾਸ਼ਵੰਤ ਹੈ।
ਤੇ ਪਾਤਸ਼ਾਹ ਕਹਿ ਰਹੇ ਨੇ, ਯਾ ਯਗ ਮੈਂ ਕੋ ਰਹਿਨ ਨਾ ਪਾਵੈ। ਕੋਈ ਵੀ ਇਸ ਜਗਤ ਦੇ ਵਿੱਚ ਸਦਾ ਰਹਿ ਨਹੀਂ ਸਕੇਗਾ, ਕਿਉਂਕਿ ਕਈ ਵਾਰ ਮਨੁੱਖ ਨੂੰ ਇਹ ਵਹਿਮ ਹੋ ਜਾਂਦਾ ਹੈ, ਭੁਲੇਖਾ ਪੈ ਜਾਂਦਾ ਹੈ ਵੀ ਜਿਹੜੀ ਥਾਂ ਤੇ ਅੱਜ ਮੈਂ ਬੈਠਾ ਨਾ, ਇਸ ਥਾਂ ਤੇ ਮੈਂ ਸਦਾ ਹੀ ਬੈਠੇ ਰਹਿਣਾ। ਇਸੇ ਕਰਕੇ ਚਾਹੇ ਕੋਈ ਹਕੂਮਤ ਦੀ ਸੱਤਾ ਦੇ ਨਸ਼ੇ ਵਿੱਚ ਚੂਰ ਹੋਵੇ ਔਰੰਗਜ਼ੇਬ ਵਰਗਾ, ਚਾਹੇ ਕੋਈ ਆਪਣੇ ਆਪ ਨੂੰ ਬੜਾ ਵੱਡਾ ਗਿਆਤਾ ਸਮਝਦਾ ਹੋਵੇ, ਉਹਨਾਂ ਨੂੰ ਲੱਗਦਾ ਹੈ ਵੀ ਮੈਂ ਸਦਾ ਰਹਿਣ ਵਾਲਾ, ਇਸੇ ਕਰਕੇ ਉਸ ਰੁਤਬੇ, ਉਸ ਅਹੁਦੇ ਦਾ ਹੰਕਾਰ ਉਹਨਾਂ ਦੇ ਸਿਰ ਨੂੰ ਚੜ੍ਹ ਜਾਂਦਾ ਹੈ। ਪਰ ਪਾਤਸ਼ਾਹ ਕਿਰਪਾ ਕਰਦੇ ਨੇ, ਜਿਤ ਆਸਣ ਹਮ ਬੈਠੇ ਕੇਤੇ ਬੈਠ ਗਿਆ। ਜਿਹੜੇ ਆਸਣ ਤੇ ਤੂੰ ਅੱਜ ਬੈਠਾ ਹੈ ਨਾ, ਇਸ ਆਸਣ ਤੇ ਤੇ ਕਈ ਆ ਕੇ ਬੈਠ ਗਏ। ਮੈਂ ਸੌਖੇ ਜੇ ਇਹਦੇ ਅਰਥਾਂ ਨੂੰ ਖੋਲ੍ਹ ਲਵਾਂ ਤੇ ਅੱਜ ਭਾਵੇਂ ਕੋਈ ਵੀ ਆਖੇ ਵੀ ਮੈਂ ਤੇ ਦਿੱਲੀ ਦੇ ਤਖਤ ਦਾ ਮਾਲਕ ਹਾਂ, ਕਿਉਂਕਿ ਜਿਹੜਾ ਅੱਜ ਤਖਤ ਸਾਡੇ ਤੇ ਰਾਜ ਕਰਦਾ ਪਿਆ ਉਹ ਦਿੱਲੀ ਦਾ ਹੀ ਤਖਤ ਹੈ। ਉਹ ਕਵੇ ਵੀ ਮੈਂ ਤੇ ਇਸ ਤਖਤ ਤੇ ਬੈਠਾ ਸਦਾ ਰਹਿਣਾ, ਮੇਰਾ ਹੁਕਮ ਚੱਲਦਾ ਰਹਿਣਾ। ਪਰ ਪਾਤਸ਼ਾਹ ਕਿਰਪਾ ਕਰਦੇ ਨੇ ਵੀ ਤੇਰੇ ਵਰਗੇ ਇੱਥੇ ਕਈ ਆਏ ਤੇ ਕਈ ਚਲੇ ਗਏ। ਦਿੱਲੀ ਦਾ ਤਖਤ ਅੱਜ ਤੱਕ ਉੱਥੇ ਦਾ ਉੱਥੇ ਹੈ, ਪਰ ਤੇਰੇ ਵਰਗੇ ਆਉਂਦੇ ਨੇ, ਚਲੇ ਜਾਂਦੇ ਨੇ। ਤਖਤ ਤੇ ਭਾਵੇਂ ਉੱਥੇ ਹੈ, ਪਰ ਤੇਰੇ ਵਰਗੇ ਉਹ ਕਦੇ ਵੀ ਸਦੀਵੀ ਰਹਿਣ ਵਾਲੇ ਨਹੀਂ। ਪਾਤਸ਼ਾਹ ਕਿਰਪਾ ਕਰ ਰਹੇ ਨੇ, ਇੱਕ ਆਵੇ ਇੱਕ ਜਾਹੀ। ਹੁਣ ਘਰ ਦੇ ਵਿੱਚ ਬੱਚਾ ਜਨਮ ਲਵੇ ਤੇ ਸਾਡੀ ਫਿਤਰਤ ਹੈ ਵੀ ਘਰ ਦੇ ਵਿੱਚ ਖੁਸ਼ੀ ਖੇੜੇ ਦਾ ਸਮਾਂ ਆਉਂਦਾ, ਪਰ ਭਗਤ ਕਬੀਰ ਸਾਹਿਬ ਆਖਦੇ ਨੇ ਵੀ ਜਿੱਥੇ ਖੁਸ਼ੀ ਆਉਣੀ ਹੈ ਮੁਬਾਰਕ ਹੈ, ਜਿੱਥੇ ਜਨਮ ਹੁੰਦਾ ਕਿਸੇ ਦਾ ਬੜੀ ਚੰਗੀ ਗੱਲ ਹੈ, ਆਪਣੇ ਘਰਾਂ ਦੇ ਵਿੱਚ ਆਨੰਦ ਆਉਂਦਾ, ਪਰ ਨਾਲ ਹੀ ਇਹ ਯਾਦ ਰੱਖਣਾ ਚਾਹੀਦਾ ਹੈ, ਕਬੀਰ ਡੂਬੇ ਗੋਰੇ ਬਾਪੁਰੇ ਬਹੁ ਲੋਗਨ ਕੀ ਕਾਨ ਪਾਰੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਨ। ਵੀ ਜੇ ਜਨਮ ਦਰ ਹੈ, ਜਨਮ ਦਰ ਦੇ ਨਾਲ ਨਾਲ ਇੱਕ ਮੌਤ ਦਾ ਦਰ ਵੀ ਹੈ। ਜਿੰਨੇ ਆਉਣਗੇ ਉਸੇ ਤਰ੍ਹਾਂ ਉਹਨਾਂ ਨੇ ਚਲੇ ਵੀ ਜਾਣਾ। ਜਿਹਨੂੰ ਆਪਾਂ ਜਨਮ ਤੇ ਮੌਤ ਦਰ ਕਹਿੰਦੇ ਆ, ਜਿਹਨੂੰ ਸੰਸਾਰ ਦਾ ਇੱਕ ਗੇੜ ਕਹਿੰਦੇ ਆ, ਇਸੇ ਗੇੜ ਦੇ ਅਧੀਨ ਇੱਕ ਆਉਂਦਾ ਇੱਕ ਚਲਾ ਜਾਂਦਾ। ਇਸੇ ਤਰ੍ਹਾਂ ਆਪਾਂ ਪੜ੍ਹਦੇ ਹੁੰਨੇ ਸੀ ਵੀ ਘਰ ਪੋਤੇ ਨੇ ਜਨਮ ਲਿਆ ਤੇ ਜਿਹੜਾ ਦਾਦਾ ਉਹ ਸਿਵਿਆਂ ਦੇ ਰਾਹ ਪੈ ਗਿਆ। ਇਹਦਾ ਭਾਵ ਕੀ ਹੈ? ਵੀ ਇੱਕ ਪਾਸੇ ਪੀੜ੍ਹੀ ਅੱਗੇ ਵੱਧਦੀ ਜਾਂਦੀ ਹੈ, ਪਰ ਜਿਹੜੇ ਪੁਰਾਣੇ ਨੇ ਉਹ ਹੁਣ ਪਿੱਤਰ ਬਣਦੇ ਜਾਂਦੇ ਨੇ। ਭਗਤ ਫਰੀਦ ਸਾਹਿਬ ਜੀ ਦੇ ਵੀ ਬਚਨ ਨੇ, ਫਰੀਦਾ ਕਿੱਥੇ ਤੈਂਡੇ ਮਾਪਿਆਂ ਜਿਨੀ ਤੂੰ ਜਣਿਓ ਹੈ, ਤੈ ਪਾਸੋਂ ਓਏ ਲੱਦ ਗਏ ਤੂੰ ਅਜੇ ਨਾ ਪਤੀਣੋ ਹੈ।
ਵੀ ਜਿਨ੍ਹਾਂ ਨੇ ਤੈਨੂੰ ਪੈਦਾ ਕੀਤਾ, ਤੈਨੂੰ ਜਨਮ ਦੇਣ ਵਾਲੇ, ਤੇਰਾ ਦੁੱਖ ਸੁੱਖ ਤੇਰੇ ਸਹਾਈ ਹੋਣ ਵਾਲੇ, ਜਿਨ੍ਹਾਂ ਨੂੰ ਮਾਂ ਬਾਪ, ਜਿਨ੍ਹਾਂ ਨੂੰ ਮਾਪੇ, ਜਿਨ੍ਹਾਂ ਨੂੰ ਪਰਿਵਾਰ ਆਖਦਾ, ਕਿਤੇ ਝਾਤੀ ਤੇ ਮਾਰ ਕੇ ਵੇਖ ਵੀ ਉਹ ਅੱਜ ਕਿੱਥੇ ਨੇ। ਕਿਸੇ ਦਾ ਬਾਪ ਨਹੀਂ, ਕਿਸੇ ਦੀ ਮਾਂ ਨਹੀਂ, ਕਿਸੇ ਦੇ ਵੇਖਦਿਆਂ ਦਾਦਾ ਦਾਦੀ ਚਲੇ ਗਏ ਤੇ ਕਿਸੇ ਦੇ ਵੇਖਦਿਆਂ ਕੋਈ ਛੋਟੀ ਆਰਜ਼ੂ ਵਿੱਚ ਵੀ ਤੁਰ ਜਾਂਦਾ, ਕਿਉਂਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਤਿਲੰਗ ਰਾਗ ਦੇ ਵਿੱਚ ਅਟਲ ਫਰਮਾਨ ਕੀਤਾ। ਕਹਿਣ ਲੱਗੇ, ਸੰਸਾਰ ਥਿਰ ਰਹਿਣ ਵਾਲਾ ਮੁਕਾਮ ਨਹੀਂ ਹੈ। ਅਸੀਂ ਸਮਝਦੇ ਹਾਂ ਵੀ ਇਹ ਮੁਕਾਮ ਸਦਾ ਰਹਿਣਾ, ਅਸੀਂ ਸਮਝਦੇ ਹਾਂ ਵੀ ਜਗਤ ਅੱਜ ਵੀ ਹੈ, ਇਹਨੇ ਸਦਾ ਰਹਿਣਾ, ਪਰਿਵਾਰ ਵੀ ਇੱਥੇ ਰਹਿਣੇ ਨੇ, ਘਰ-ਬਾਰ ਵੀ ਰਹਿਣੇ ਨੇ, ਪਰ ਸਰਬ ਸੋਇਨ ਕੀ ਲੰਕਾ ਹੋਤੀ ਰਾਵਣ ਤੇ ਅਧਿਕਾਈ, ਕਹਾਂ ਭਇਓ ਦਰ ਬਾਂਧੇ ਹਾਥੀ ਖਿਨ ਮੈਂ ਭਈ ਪਰਾਈ। ਆ ਅੱਜ ਕੱਲ ਤੁਸੀਂ ਰਾਮਲੀਲਾ ਵੇਖ ਰਹੇ ਵੀ ਸੋਨੇ ਦੀ ਲੰਕਾ ਦਾ ਮਾਲਕ ਰਾਵਣ ਇਕੱਲਾ ਸੋਨੇ ਦੀ ਲੰਕਾ ਦਾ ਮਾਲਕ ਨਹੀਂ, ਪਰਿਵਾਰ ਕਰਕੇ ਇੰਨਾ ਬਲਵਾਨ ਹੈ ਵੀ 1 ਲੱਖ ਪੂਤ 1.25 ਲੱਖ ਨਾਤੀ, ਤਉ ਰਾਵਣ ਕਰ ਦੀਆ ਨਾ ਬਾਤੀ। ਜਿਹਦਾ ਪਰਿਵਾਰ ਹੀ ਇੰਨਾ ਵੱਡਾ, ਜਿਹਦਾ ਹੁਕਮ ਬੜੀ ਦੂਰ ਤੱਕ ਚੱਲਦਾ, ਜਿਹੜਾ ਸੋਨੇ ਦੀਆਂ ਲੰਕਾਵਾਂ ਦਾ ਮਾਲਕ ਹੈ। ਪਾਤਸ਼ਾਹ ਕਿਰਪਾ ਕਰਦੇ ਨੇ, ਜਦੋਂ ਸੰਸਾਰ ਤੋਂ ਗਿਰਿਆ ਤੇ ਕੀ ਸੋਨੇ ਦੀ ਲੰਕਾ ਵੀ ਨਾਲ ਗਈ? ਕਿ ਜਿਹੜਾ ਆਖਦਾ ਸੀ ਵੀ ਮੇਰਾ ਹੁਕਮ ਚੱਲਦਾ, ਕਿ ਉਹ ਵੀ ਗਿਆ? ਪਰ ਨਾਲ ਹੀ ਇਹ ਗੱਲ ਵੀ ਸਮਝਾ ਦਿੱਤੀ ਵੀ ਮਤਾ ਕਿਤੇ ਇਹ ਭੁਲੇਖਾ ਰੱਖਣਾ ਵੀ ਰਾਵਣ ਨੂੰ ਮਾੜਾ ਕਿਹਾ ਜਾਂਦਾ ਤੇ ਸਿਰਫ ਮਾੜੇ ਨਹੀਂ ਜਾਣੇ। ਹੁਣ ਉਹਨਾਂ ਦੀ ਮਤ ਦੇ ਅਨੁਸਾਰ ਭਗਵਾਨ ਰਾਮਚੰਦਰ ਜੀ ਅੱਤ ਦੇ ਚੰਗੇ ਤੇ ਰਾਵਣ ਜਿਹੜਾ ਉਹ ਅੱਤ ਦਾ ਪਾਪੀ ਹੈ। ਪਰ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਤੇ ਜਿੱਥੇ ਕਿਹਾ ਨਾ ਯਾ ਜਗ ਮੈਂ ਕੋ ਰਹਿਣ ਨਾ ਪਾਵੈ, ਉੱਥੇ ਇਹ ਵੀ ਕਿਹਾ ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ। ਵੀ ਜੇ ਪਾਪੀ ਨੇ ਜਾਣਾ ਤੇ ਜਾਣਾ ਪੁੰਨੀ ਨੇ ਵੀ ਹੈ, ਜੇ ਚੋਰ ਨੇ ਜਾਣਾ ਤੇ ਜਾਣਾ ਸਾਧ ਨੇ ਵੀ ਹੈ। ਇਹ ਗੱਲ ਯਾਦ ਰੱਖ ਲੈਣੀ, ਗੁਰੂ ਨਾਨਕ ਸਾਹਿਬ ਪਾਤਸ਼ਾਹ ਸਰੀਰਕ ਹਯਾਤੀ ਵਿੱਚ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਭਾਵੇਂ ਜੋਤ ਕਰਕੇ ਬਾਬੇ ਦੀ ਬਾਣੀ ਸਾਡੇ ਕੋਲ ਹੈ, ਜੋਤ ਓਹਾ ਜੁਗਤ ਸਾਏ ਸ਼ਹਿ ਕਾਇਆ ਫੇਰ ਪਲਟੀਐ, ਪਰ ਸਰੀਰਕ ਹਯਾਤੀ ਕਰਕੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਵੀ ਜੋਤੀ ਜੋਤ ਰਲੀ ਸੰਪੂਰਨ ਥੀਆ RAM ਸਰੀਰ ਕਰਕੇ ਉਹ ਵੀ ਸੰਸਾਰ ਤੋਂ ਚਲੇ ਗਏ। ਇਸ ਕਰਕੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ, ਜ਼ਕ ਅਰਜ਼ ਗੁਫਤਮ ਪੇਸ਼ ਤੋ ਦਰਗੋਸ਼ ਕੁਨ ਕਰਤਾਰ ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਦਗਾਰ। ਦੁਨੀਆ ਮੁਕਾਮੇ ਫਾਨੀ। ਹੁਣ ਮੁਕਾਮ ਦਾ ਭਾਵ ਹੁੰਦਾ ਮੰਜ਼ਿਲ। ਆਪਾਂ ਕਹਿੰਦੇ ਆ ਵੀ ਮੈਂ ਐਸ ਮੁਕਾਮ ਤੇ ਪਹੁੰਚਣਾ, ਤੇ ਪਾਤਸ਼ਾਹ ਕਿਰਪਾ ਕਰਦੇ ਨੇ ਤੇਰਾ ਮੁਕਾਮ ਦੁਨੀਆ ਵਿੱਚ ਪਹੁੰਚਣਾ ਨਹੀਂ ਸੀ, ਦੁਨੀਆ ਵਿੱਚ ਆ ਕੇ ਰੱਬ ਦਾ ਮਿਲਾਪ ਕਰਨਾ, ਨਾਮ ਜਪ ਕੇ ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਅਸਲ ਵਿੱਚ ਮੁਕਾਮ ਤੇ ਉਹ ਸੀ, ਪਰ ਨਾਮ ਜਪਿਆ ਹੀ ਨਾ, ਕਦੇ ਲਿਵ ਜੋੜੀ ਨਾ, ਕਦੇ ਜੁੜ ਕੇ ਬੈਠੇ ਹੀ ਨਾ, ਤੇ ਦੁਨੀਆ ਨੂੰ ਮੁਕਾਮ ਸਮਝ ਕੇ ਬੈਠ ਗਏ। ਦੁਨੀਆ ਮੁਕਾਮੇ ਫਾਨੀ ਤਹਿਕੀਕ ਦਿਲਦਾਨੀ, ਮਮਸਰ ਮੂਏ ਅਜ਼ਰਾਈਲ ਗ੍ਰਿਫਤੈ ਦਿਲ ਹੇਚ ਨਾ ਦਾਨੀ। ਅਜ਼ਰਾਈਲ ਕਿਹਾ ਜਾਂਦਾ ਜਿਹੜਾ ਫਰਿਸ਼ਤਾ ਇਸਲਾਮ ਵਿੱਚ ਮੰਨਿਆ ਜਾਂਦਾ ਵੀ ਉਹ ਮੌਤ ਦਾ ਫਰਿਸ਼ਤਾ ਹੈ, ਜਿਹਨੂੰ ਕਿਤੇ ਜਮਦੂਤ ਕਿਹਾ, ਕਿਤੇ ਧਰਮਰਾਜ ਕਿਹਾ, ਕੋਈ ਮਲਕਲ ਆਖਦਾ। ਪਾਤਸ਼ਾਹ ਕਹਿਣ ਲੱਗੇ ਸੰਸਾਰ ਵਿੱਚ ਤੂੰ ਸਾਰਾ ਕੁਝ ਭੁਲਾ ਕੇ ਜੀਵਨ ਦਾ ਆਨੰਦ ਮਾਣਦਾ, ਤੂੰ ਰੰਗ ਤਮਾਸ਼ਿਆਂ ਵਿੱਚ ਖਚਤ ਹੈ, ਪਰ ਇਹ ਗੱਲ ਯਾਦ ਰੱਖੀ ਵੀ ਜਿਵੇਂ ਕਿਸੇ ਨੇ ਸਾਡੇ ਕੇਸ ਪਕੜੇ ਹੋਣ ਨਾ, ਜਦੋਂ ਅੱਜ ਵੀ ਆਪਾਂ ਪੁਰਾਣੇ ਸਮੇਂ ਦੇ ਦੌਰ ਦੀਆਂ ਫਿਲਮਾਂ ਵੇਖੀਏ ਤੇ ਪਤਾ ਲੱਗਦਾ ਵੀ ਕੇਸਾਂ ਤੋਂ ਪਕੜ ਕੇ ਇੱਥੇ ਦਾ ਜਿਹੜਾ ਪੁਲਸੀਆ ਹਕੂਮਤ ਸੀ ਉਹ ਤਸ਼ੱਦਦ ਕਰਦੇ ਹੁੰਦੇ ਸਨ। ਭਾਵ ਹੁੰਦਾ ਵੀ ਤੇਰੇ ਵਾਲ ਮੈਂ ਪਕੜੇ ਨੇ, ਕੇਸ ਮੈਂ ਪਕੜੇ ਨੇ, ਭੱਜੇਗਾ ਕਿੱਧਰ? ਵੀ ਜਦੋਂ ਭੱਜਣ ਲੱਗੇਗਾ ਕੇਸਾਂ ਨੂੰ ਖਿੱਚ ਪੈਣੀ ਹੈ, ਦਰਦ ਹੋਣੀ ਹੈ। ਪਾਤਸ਼ਾਹ ਕਿਰਪਾ ਕਰਦੇ ਨੇ ਅਜ਼ਰਾਈਲ ਫਰਿਸ਼ਤਾ ਜਿਹਨੂੰ ਤੂੰ ਮੰਨਦਾ, ਚਾਹੇ ਕੋਈ ਧਰਮ ਰਾਜ ਕਰਕੇ ਮੰਨ ਲਵੇ, ਕੋਈ ਜਮ ਕਰਕੇ ਮੰਨ ਲਵੇ, ਤੇ ਚਾਹੇ ਆਪਾਂ ਸ਼ਬਦ ਸਮਾਂ ਜਾਂ ਫਿਰ ਕਾਲ ਵਰਤ ਲਈਏ। ਪਾਤਸ਼ਾਹ ਕਹਿਣ ਲੱਗੇ ਉਸ ਕਾਲ ਨੇ, ਉਸ ਜਮ ਨੇ, ਉਸ ਅਜ਼ਰਾਈਲ ਨੇ ਤੇਰੇ ਕੇਸ ਪਕੜੇ ਹੋਏ ਨੇ, ਕੋਈ ਪਤਾ ਨਹੀਂ ਕਦੋਂ ਹੁਕਮ ਹੋਣਾ ਤੇ ਕੇਸਾਂ ਤੋਂ ਪਕੜ ਕੇ ਉਹਨੇ ਲੈ ਜਾਣਾ। ਮਮਸਰ ਮੂਏ ਅਜ਼ਰਾਈਲ ਗ੍ਰਿਫਤੈ ਦਿਲ ਹੇਚ ਨਾ ਦਾਨੀ। ਇਸੇ ਕਰਕੇ ਭਗਤ ਕਬੀਰ ਸਾਹਿਬ ਜੀ ਨੇ ਵੀ ਕਿਹਾ ਵੀ ਇਸ ਜੀਵ ਨੂੰ ਜਗਾਉਣ ਦਾ ਯਤਨ ਬੜਾ ਕੀਤਾ। ਹੁਣ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਤੇ ਥਾਂ ਥਾਂ ਤੇ ਜਗਾ ਰਹੇ ਨੇ। ਸਾਧੋ ਇਹ ਜਗ ਮਿਥਿਆ ਜਾਨੋ, ਸਾਧੋ ਮਨ ਕਾ ਮਾਨ ਤਿਆਗੋ। ਉਹ ਤੇ ਥਾਂ ਥਾਂ ਤੇ ਆਖ ਰਹੇ ਨੇ ਮਨ ਕਹਾਂ ਵਿਸਾਰਿਓ RAM ਨਾਮ, ਪਰ ਆਪਾਂ ਅਜੇ ਸਮਝਦੇ ਨਹੀਂ। ਤੇ ਭਗਤ ਕਬੀਰ ਸਾਹਿਬ ਜੀ ਨੇ ਕਿਹਾ, ਕਹਿਣ ਲੱਗੇ ਇਹ ਉਦੋਂ ਸਮਝਦਾ, ਕਹੋ ਕਬੀਰ ਸੋਈ ਨਰ ਜਾਗੈ ਜਮ ਕਾ ਡੰਡ ਮੂੰਡ ਮੈਂ ਲਾਗੈ। ਜਦੋਂ ਜਮ ਦਾ ਡੰਡਾ ਸਿਰ 'ਚ ਵੱਜਦਾ ਨਾ, ਉਹਦਾ ਡੰਡਾ ਕਿਹੜਾ? ਡੰਡਾ ਹੈ ਮੌਤ ਵਾਲਾ, ਡੰਡਾ ਹੈ ਸਮੇਂ ਵਾਲਾ, ਵੀ ਜਦੋਂ ਸਮਾਂ ਮੁੱਕ ਗਿਆ, ਤੇਰੇ ਸਾਹ ਮੁੱਕ ਗਏ ਨੇ, ਚੱਲ ਬੜਾ ਹੁਣ ਤੂੰ ਦੁਨੀਆ ਜੀ ਲਈ, ਚੱਲ ਹੁਣ ਅੱਗੇ ਚੱਲ। ਇਸੇ ਕਰਕੇ ਆਪਾਂ ਆਖਦੇ ਹਾਂ ਦੁਨੀਆ ਵਿੱਚ ਸਾਰਾ ਕੁਝ ਸਿਹਾ ਜਾ ਸਕਦਾ, ਦੁਨੀਆ ਦੇ ਵਿੱਚ ਧਨ ਦੌਲਤ ਦੇ ਨਾਲ ਬੜਾ ਕੁਝ ਖਰੀਦਿਆ ਜਾ ਸਕਦਾ, ਬੜੇ ਫੈਸਲੇ ਬਦਲਾਏ ਤੇ ਪਲਟਾਏ ਜਾ ਸਕਦੇ ਨੇ, ਪਰ ਕਬੀਰ ਜਮ ਕਾ ਠੇਂਗਾ ਬੁਰਾ ਹੈ ਉਹ ਨਾ ਸਹਿਆ ਜਾਏ। ਏਕ ਜੋ ਸਾਧੂ ਮੋਹਿ ਮਿਲਿਓ ਤਿਨ ਲੀਆ ਅੰਚਲ ਲਾਏ। ਕਹਿਣ ਲੱਗੇ ਕੋਈ ਰੱਬੀ ਪਿਆਰਾ ਮਿਲੇ ਤੇ ਉਹ ਪੱਲਾ ਫੜਾ ਦਵੇ ਗੁਰੂ ਦਾ ਵੀ ਭਾਈ ਆ ਪੱਲਾ ਹੀ, ਇਹ ਪੱਲਾ ਫੜ ਲਵੇਂਗਾ ਤੇ ਸੰਸਾਰ ਸਾਗਰ ਤੋਂ ਤਰ ਜਾਵੇਂਗਾ। ਇਸੇ ਕਰਕੇ ਉਹਨਾਂ ਨੂੰ ਸਾਧੂ ਕਿਹਾ ਜਾਂਦਾ, ਉਹਨਾਂ ਨੂੰ ਸੰਤ ਕਿਹਾ ਜਾਂਦਾ, ਜਿਹੜੇ ਆਪ ਸਿੱਖ ਨੂੰ ਗੁਰੂ ਦੇ ਨਾਲ ਜੋੜਨ ਦੀ ਤਾਕਤ ਰੱਖਦੇ ਹੋਣ। ਪਰ ਯਾਦ ਰੱਖਣਾ, ਜੋੜੇਗਾ ਉਹ ਜਿਹੜਾ ਆਪ ਜੁੜਿਆ, ਨਹੀਂ ਤੇ ਇੱਥੇ ਦੇਹਧਾਰੀਆਂ ਦੀ ਕੋਈ ਕਮੀ ਨਹੀਂ। ਮੈਂ ਅਕਸਰ ਬੇਨਤੀ ਕਰਦਾ ਹੁੰਦਾ ਵੀ ਲੋਕਾਂ ਦੇ ਬੱਚਿਆਂ ਨੂੰ ਕਈਆਂ ਰੰਬੇ ਫੜਾ ਕੇ ਤੇ ਇਹ ਗੱਲ ਕਹਿ ਦੇਣੀ ਵੀ ਇੱਥੇ ਸਫਾਈ ਕਰਨੀ, ਇਹ ਸੇਵਾ ਕਰਨੀ ਹੈ, ਤੇ ਆਪ ਅਰਬਾਂ ਖਰਬਾਂ ਦੀਆਂ ਜਾਇਦਾਦਾਂ ਕਿਸੇ ਵੱਡਿਆਂ ਸ਼ਹਿਰਾਂ ਦੇ ਵਿੱਚ ਖਰੀਦ ਕੇ ਤੇ ਸਵਰਗਾਂ ਵਰਗੇ ਮਹਿਲ ਬਣਾ ਕੇ ਵਸਦੇ ਹੋਣ। ਪਾਤਸ਼ਾਹ ਦੀ ਕਿਰਪਾ ਦੇ ਨਾਲ ਆਪਾਂ ਅੰਮ੍ਰਿਤ ਵੇਲੇ ਦੀ ਸ਼ੁਰੂਆਤ ਜਪਜੀ ਸਾਹਿਬ ਦੇ ਨਾਲ ਕਰਦੇ ਹਾਂ ਤੇ ਸਾਰਾ ਦਿਨ ਕੋਈ ਸਹਿਜ ਪਾਠ ਕਰੇ, ਕੋਈ ਬਾਣੀ ਪੜ੍ਹੇ, ਕੋਈ ਨਾਮ ਜਪੇ, ਕੋਈ ਸੇਵਾ ਕਰੇ, ਪਰ ਜਦੋਂ ਦਿਨ ਦੀ ਸਮਾਪਤੀ ਹੁੰਦੀ ਹੈ ਆਪਾਂ ਸਾਰੇ ਹੀ ਇਸ ਗੱਲ ਤੇ ਆ ਕੇ ਦਿਨ ਦੀ ਸਮਾਪਤੀ ਕਰਦੇ ਹਾਂ, ਨਾਨਕ ਦਾਸ ਇਹ ਹੈ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ। ਜਿਹੜੇ ਆਪ ਜੁੜੇ ਹੋਣ ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ ਕੋਈ ਆਣ ਮਿਲਾਵੈ, ਮੇਰਾ ਪ੍ਰੀਤਮ ਪਿਆਰਾ ਹੋ ਤਿਸ ਪੈ ਆਪ ਵਿਚਾਈ। ਜਿਹੜਾ ਆਪ ਬਾਣੀ ਪੜ੍ਹਨ ਵਾਲਾ, ਜਿਹੜਾ ਆਪ ਰੱਬ ਦੇ ਨਾਮ ਨਾਲ ਜੁੜਿਆ ਹੋਇਆ ਤੇ ਦੂਜਿਆਂ ਨੂੰ ਵੀ ਜੋੜ ਲੈਂਦਾ, ਦੂਜਿਆਂ ਨੂੰ ਵੀ ਪਾਰ ਕਰ ਲੈਂਦਾ। ਸੱਚੇ ਪਾਤਸ਼ਾਹ ਆਖਦੇ ਨੇ ਉਹਨਾਂ ਦੀ ਸੰਗਤ ਸਿੱਖ ਮੰਗਦਾ ਵੀ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਇਹੋ ਜਿਹੇ ਪਿਆਰੇ ਹੋਣ ਤੇ ਉਹ ਤਾਰ ਲੈਂਦੇ ਨੇ। ਪਰ ਜਿਹੜੇ ਆਪ ਟੁੱਟੇ ਹੋਏ ਨੇ ਪਾਤਸ਼ਾਹ ਕਿਰਪਾ ਕਰਦੇ ਨੇ, ਜਿਨ੍ਹਾਂ ਦੇ ਸੰਦੜਿਆਂ ਦੁਰਮਤ ਵੰਝੈ ਮਿੱਤਰ ਅਸਾਡੜੇ ਸੇਈ, ਹਉ ਢੂੰਡੇਂਦੀ ਜਗ ਸਬਾਇਆ ਜਨ ਨਾਨਕ ਵਿਰਲੇ ਕੇਈ। ਜਿਹਦੇ ਨਾਲ ਜੁੜ ਕੇ, ਜਿਹਦੇ ਕੋਲ ਬੈਠ ਕੇ ਰੱਬ ਚੇਤੇ ਆਵੇ, ਉਹ ਸਾਡੇ ਮਿੱਤਰ ਹੋਣੇ ਚਾਹੀਦੇ ਨੇ। ਪਰ ਐਸੇ ਮਿੱਤਰ ਹਨ ਸੰਸਾਰ ਦੇ ਵਿੱਚ ਬੜੇ ਘੱਟ ਹਨ, ਵਿਰਲੇ ਨਾਹੀ ਘਣੇ ਫੈਲ ਫਕੜ ਸੰਸਾਰ। ਤੇ ਉਹ ਦੁਨੀਆ ਵਿੱਚ ਕਦੇ ਢੰਡੋਰਾ ਨਹੀਂ ਪਿੱਟਦੇ ਵੀ ਮੈਂ ਕਿਸੇ ਦੇ ਕੰਨ ਵਿੱਚ ਫੂਕ ਮਾਰ ਕੇ ਨਾਮ ਦਿੰਦਾ। ਉਹ ਕਦੇ ਨਹੀਂ ਕਹਿਣਗੇ ਵੀ ਮੈਂ ਤਵੀਤ ਦੇ ਵਿੱਚ ਤੈਨੂੰ ਨਾਮ ਪਾ ਕੇ ਦਿੰਦਾ, ਸਗੋਂ ਹੋਣ ਨਜ਼ੀਕ ਖੁਦਾਏ ਦਾ, ਭੇਤ ਨਾ ਕਿਸੈ ਦੇਣ। ਗੁਰੂ ਕਿਰਪਾ ਕਰੇ। ਬਾਕੀ ਰਹਿੰਦੇ ਪਦਿਆਂ ਦੀ ਵਿਚਾਰ ਕੱਲ ਦੇ ਦੀਵਾਨ ਅੰਦਰ ਗੁਰੂ ਦੀ ਕਿਰਪਾ ਸਦਕਾ ਆਪ ਸੰਗਤ ਦੇ ਨਾਲ ਸਾਂਝਿਆ ਕਰਾਂਗੇ। ਹੋਈਆਂ ਭੁੱਲਾਂ ਦੀ ਖਿਮਾ।
ਗੁਰੂ ਅਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।